ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਹੁਣ ਆਪਣੇ ਬਹੁਤ ਸਾਰੇ ਭਰਾਵਾਂ ਦੇ ਫੋਨ ਆਈ ਜਾਂਦੇ ਸੀ ਅਤੇ ਕਮੈਂਟ ਆਈ ਜਾਂਦੇ ਸੀ, ਬਾਈ ਪਹਿਲਾ ਪਾਣੀ ਲਾਉਣਾ ਵੀ ਹੁਣ ਕੀ ਕੁਛ ਪਾਈਏ ਕਣਕ ਨੂੰ ਜਿਹੜਾ ਚੰਗਾ ਝਾੜ ਲੈ ਸਕੀਏ ਅਤੇ ਕਿੰਨੇ ਦਿਨਾਂ ਤੋਂ ਪਹਿਲਾਂ ਪਾਣੀ ਲਾਈਏ। ਬਾਈ ਇਹ ਤਾਂ ਯਾਰ ਹੁਣ ਮੈਂ ਕੁਛ ਨਹੀਂ ਕਹਿ ਸਕਦਾ, ਪਹਿਲਾ ਪਾਣੀ ਤੁਸੀਂ ਕਿੰਨੇ ਦਿਨਾਂ ਤੋਂ ਲਾਓ, ਕਿਵੇਂ ਲਾਓ, ਕੀ ਕੰਡੀਸ਼ਨ ਦੇਖ ਕੇ ਲਾਓ। ਇਹ ਯਾਰ ਤੁਸੀਂ ਆਪਦੇ ਵਾਹਣ ਦੀ ਕੰਡੀਸ਼ਨ ਦੇਖੋ ਨਾ। ਜਿਹੜਾ ਪਹਿਲਾ ਪਾਣੀ ਦਾ ਸਿਸਟਮ ਆਗਾ, ਹੁਣ ਐਤਕੀ ਵਾਹਣ ਖੁਸ਼ਕ ਆ ਅਤੇ ਐਤਕੀ ਤਾਂ ਚਲੋ ਪਹਿਲਾਂ ਵੀ ਲੱਗ ਜੂ, ਕੋਈ ਚੱਕਰ ਨਹੀਂ ਗਾ, ਕਿਉਂ ਵਾਹਣ ਖੁਸ਼ਕ ਆ, ਪਾਣੀ ਪੀ ਜੂ ਧਰਤੀ ਨਾਲ ਦੀ ਨਾਲ। ਅਤੇ ਹੁਣ ਕਈ ਵਾਰ ਕੋਈ ਵਾਹਣ ਡਾਕਰ ਆ ਗਏ, ਉਹਨਾਂ ਦਾ ਸਿਸਟਮ ਹੋਰ ਹੈਗਾ, ਡਾਕਰ ਵਾਹਣਾਂ 'ਚ ਪਾਣੀ ਲੇਟ ਲੈ ਜਾਓ। ਮੇਰੇ ਹਿਸਾਬ 'ਚ ਤਾਂ ਜਿੰਨਾ ਡਾਕਰ ਪਾ ਵਾਹਣਾਂ 'ਚ ਪਾਣੀ ਲੇਟ ਜਾਊਗਾ ਉਨਾ ਹੀ ਚੰਗਾ ਰਹੂ ਯਾਰ। ਕਿਉਂ ਪਹਿਲੇ ਪਾਣੀ 'ਚ ਜੇ ਕਣਕ ਦਬ ਗਈ ਮਗਰੋਂ ਇਹਦਾ ਕੋਈ ਹੱਲ ਨਹੀਂ ਯਾਰ। ਇਹ ਤਾਂ ਅਸੀਂ ਦੇਖਿਆ ਮੱਥਾ ਮਾਰ ਮਾਰ, ਨਾ ਉਹ ਝਾੜ ਦੇਵੇ ਕੁਛ ਨਹੀਂ ਯਾਰ, ਮੁੜ ਕੇ ਤਾਂ ਐਂਡ ਤੱਕ ਉਹ ਰਲਦੂ ਹੀ ਨਹੀਂ ਨਾਲ। ਅਤੇ ਜੇ ਵਾਹਣ ਤੁਹਾਡੇ ਰੇਤਲੇ ਆ, ਉੱਥੇ ਵੀਹ ਦਿਨਾਂ ਤੋਂ ਵੀ ਚੱਲ ਜੂਗਾ ਅਤੇ ਇੱਕੀ ਦਿਨਾਂ ਤੋਂ ਵੀ। ਊਂ ਯੂਨੀਵਰਸਿਟੀ ਤਾਂ ਵੈਸੇ ਵੀਹ ਇੱਕੀ ਦਿਨਾਂ ਤੋਂ ਕਹਿੰਦੇ ਪਹਿਲਾਂ ਪਾਣੀ ਲਾਓ, ਵੀ ਪਹਿਲੇ ਪਾਣੀ ਤੋਂ ਬਾਅਦ ਹੀ ਕਣਕ ਗਰੋਥ ਕਰਨਾ ਸ਼ੁਰੂ ਕਰਦੀ ਹੈਗੀ। ਪਰ ਮੈਂ ਜਿਹੜੇ ਹਿਸਾਬ ਨਾਲ ਮੈਂ ਆਪਦੇ ਤਜਰਬੇ ਹੰਢਾਏ ਹੈਗੇ, ਹੁਣ ਜਿਵੇਂ ਸਾਡਾ ਪਿੱਛੇ ਵਾਹਣ ਦੇਖੀਏ ਨਾ, ਜਿਹੜਾ ਆਪਣੇ ਮਗਰਲੇ ਪਾਸੇ ਕੈਮਰੇ 'ਚ ਆਈ ਜਾਂਦਾ, ਅਤੇ ਇਹ ਹੁਣ ਰੌਣੀ ਕਰਕੇ ਬੀਜਿਆ ਹੋਇਆ ਬਈ। ਹੁਣ ਇਹ 'ਚ ਜੇ ਅਸੀਂ ਵੀਹ ਦਿਨਾਂ ਤੋਂ ਪਾਣੀ ਲਾਵਾਂਗੇ, ਸਾਡੀ ਕਣਕ ਆਟੋਮੈਟਿਕ ਹੀ ਖਰਾਬ ਹੋਊ। ਇੱਕ ਤਾਂ ਊਂ ਸੁਪਰ ਸੀਡਰ ਵਾਲੀ ਹੈਗੀ, ਅਤੇ ਜਿਹੜੀ ਜ਼ੀਰੋ ਡਰਿੱਲ ਅਤੇ ਹੈਪੀ ਸੀਡਰ ਵਾਲੀ ਕਣਕ ਆ ਗਈ, ਅਸੀਂ ਤਾਂ ਤੀਹ ਦਿਨਾਂ ਤੋਂ ਵੀ ਪਾਣੀ ਲਾ ਕੇ ਦੇਖਿਆ ਉਹਨੂੰ, ਪੈਂਤੀ ਪੰਤਾਲੀ ਦਿਨਾਂ ਤੱਕ ਵੀ ਅਸੀਂ ਗਏ ਹੋਏ ਆ ਯਾਰ। ਵੀ ਜਿਹੜੇ ਆਪਦੇ ਤਜਰਬੇ ਕਰੇ ਹੋਏ ਆ, ਕੋਈ ਫਰਕ ਨਹੀਂ ਪੈਂਦਾ ਯਾਰ। ਵੀ ਜੇ ਵਾਹਣ ਗਿੱਲੇ ਆ ਤਾਂ ਰੁਕ ਜਾਓ, ਕੁਛ ਨਹੀਂ ਹੁੰਦਾ। ਜੇ ਗੁਆਂਢੀ ਨੇ ਮੋਟਰ ਛੱਡ ਲਈ, ਕੋਈ ਕਾਹਲ ਨਾ ਕਰੋ। ਹੁਣ ਸਾਡੇ ਆਂਢ ਗੁਆਂਢ ਸਾਰੇ ਛੱਡੀ ਬੈਠੇ ਆ, ਅਸੀਂ ਅਜੇ ਮੋਟਰ ਚਲਾਈ ਨਹੀਂ ਆਪਦੀ। ਅਤੇ ਨਾਲੇ ਕਣਕ ਯਾਰ ਵੀ ਅਸੀਂ ਤਾਂ ਆਪਦੀ ਕਣਕ ਦੀ ਕੰਡੀਸ਼ਨ ਦੇਖਾਂਗੇ, ਵੀ ਜਦੋਂ ਕਣਕ ਮੁੜਨ ਲੱਗ ਗਈ ਜਮਾਂ ਐਨ ਐਂ ਹੋ ਗਈ, ਬਸ ਹੁਣ ਵਧਣੋਂ ਵਾਧਾ ਰੁਕ ਗਿਆ ਕਣਕ ਦਾ, ਉਦੋਂ ਪਾਣੀ ਛੱਡਾਂਗੇ। ਜਿੰਨਾ ਚਿਰ ਕਣਕ ਆਪਦਾ ਵਾਧਾ ਵਿਕਾਸ ਸਹੀ ਢੰਗ ਨਾਲ ਕਰੀ ਜਾਂਦੀ ਆ, ਉਨਾ ਚਿਰ ਯਾਰ ਪਾਣੀ ਲਾਉਣ ਦਾ ਕੋਈ ਮਤਲਬ ਨਹੀਂ। ਕਿਉਂ ਆਪਾਂ ਨੂੰ ਤਾਂ ਐਂ ਆ ਵੀ ਲਾ ਕੇ ਪਾਣੀ ਨਿਮੇੜ ਕੇ ਕੰਮ ਵਿਹਲੇ ਹੋਈਏ। ਵਿਹਲੇ ਬੂਹਲੇ ਵਾਲਾ ਤਾਂ ਕੋਈ ਸਿਸਟਮ ਹੀ ਨਹੀਂ ਯਾਰ, ਵਿਹਲੇ ਆ ਹੁਣ ਕਿਹੜਾ ਕੋਈ ਕੰਮ ਆਗਾ ਵੀ ਇਕੱਲੀ ਐਂ ਟੈਨਸ਼ਨ ਆ ਵੀ ਇਕੱਲਾ ਪਾਣੀ ਲਾਉਣਾ ਗਾ। ਜੇ ਵਾਹਣ ਗਿੱਲੇ ਆ ਯਾਰ, ਜੇ ਤੁਹਾਡਾ ਵਾਹਣ ਖੁਸ਼ਕ ਆ ਨਾ, ਉਹ ਤਾਂ ਮਜਬੂਰੀ ਆਪਾਂ ਨੂੰ ਪਾਣੀ ਲਾਉਣਾ ਪਊਗਾ। ਜੇ ਕਣਕ ਹਰੀ ਨਹੀਂ ਹੋਈ ਉਹਦੇ ਵਿੱਚ ਵਾਹਣ ਖੁਸ਼ਕ ਆ, ਉਹ ਤਾਂ ਵੀਹ ਦਿਨਾਂ ਦੀ ਆ, ਪੱਚੀ ਦਿਨਾਂ ਦੀ, ਉਹ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ ਯਾਰ, ਜਦੋਂ ਆਪਣੀ ਕਣਕ ਨਹੀਂ ਹਰੀ ਹੋਈ। ਅਤੇ ਜੇ ਕਣਕ ਸਹੀ ਢੰਗ ਨਾਲ ਹਰੀ ਹੋਈ ਆ, ਵਧੀਆ ਵਾਹਣ ਜ਼ੀਰੋ, ਜੇ ਜ਼ੀਰੋ ਡਰਿੱਲ ਵਾਲੇ ਭਰਾਵਾਂ ਖਤਰਾ ਯਾਰ, ਟਰੈਕਟਰ ਸਲਿੱਪ ਮਾਰ ਕੇ ਜ਼ੀਰੋ ਡਰਿੱਲ ਖਿੱਚਦਾ ਸੀ, ਲੰਘਾ ਦਿਓ ਮਹੀਨਾ, ਕੋਈ ਚੱਕਰ ਨਹੀਂ, ਚਾਹੇ ਇੱਕ ਕਿਆਰਾ ਛੱਡ ਕੇ ਦੇਖ ਲਓ। ਵੀ ਚੱਲ ਹੁਣ ਤਾਂ ਧੁੱਪਾਂ ਪਈ ਜਾਂਦੀਆਂ, ਕੋਈ ਚੱਕਰ ਨਹੀਂ ਗਾ, ਵੀ ਪਾਣੀ ਤਾਂ ਖਰ ਪੀ ਜਾਣਗੇ ਵਾਹਣ ਐਤਕੀ ਬਹੁਤ ਖੁਸ਼ਕ ਆ ਗਏ। ਵੀ ਊਂ ਜਿਹੜੇ ਸਾਡੇ ਆਪਦੇ ਤਜਰਬੇ ਆਗੇ, ਮੇਰੇ ਆਪਦੇ ਕਰੇ ਹੋਏ ਹੈਗੇ, ਵੀ ਅਸੀਂ ਮਹੀਨਾ ਮਹੀਨਾ ਵੀ ਲੰਘਾਇਆ ਹੋਇਆ ਹੈਗਾ, ਕੋਈ ਬਾਹਲਾ ਖਾਸ ਫਰਕ ਨਹੀਂ ਪਿਆ।
ਵੀ ਸੇਮ ਝਾੜ ਹੀ ਸੀ, ਸਾਰਾ ਕੁਝ ਉਹੀ ਸੀਗਾ ਤੇ ਸਮਾਂ ਦੀ ਕਣਕ ਵਧੀਆ ਰਹੀ ਆ, ਕਣਕ ਦਬੀ ਨਹੀਂ। ਨਹੀਂ ਆਮ ਪਾਣੀ ਨਾਲ ਕਣਕਾਂ ਦਬ ਜਾਂਦੀਆਂ ਹੁੰਦੀਆਂ। ਹੁਣ ਜਿਵੇਂ ਆਪਣੇ ਆ ਮਗਰਲੇ ਪਾਸੇ ਲਾ ਲਓ, ਕਣਕ ਪੂਰੀ ਵਧੀਆ ਖੜੀ ਆ, ਪੂਰੀ ਵਧੀਆ ਗਰੋਥ ਕਰੀ ਜਾਂਦੀ ਹੈਗੀ। ਤੇ ਇਹ ਹੈਪੀ ਸੀਡਰ ਨਾਲ ਬੀਜੀ ਸੀਗੀ ਤੇ ਅੱਜ ਇਹ ਵੀਹ ਕੁ ਦਿਨਾਂ ਦੀ ਹੋ ਗਈ, ਲਗਭਗ ਵੀਹ ਬਾਈ ਕੁ ਦਿਨਾਂ ਦੀ। ਤੇ ਜਿਨ੍ਹਾਂ ਨੇ ਸਾਡੇ ਨਾਲ ਬੀਜੀ ਸੀਗੀ ਸਭ ਨੇ ਪਾਣੀ ਛੱਡ ਲਿਆ। ਵੀ ਆਪਾਂ ਦੇਖਦੇ ਹਾਂ ਹਜੇ ਹੋਈ ਨਾ, ਹਜੇ ਗਰੋਥ ਸਹੀ ਆ ਕਣਕ ਦੀ, ਚੱਲੀ ਜਾਣ ਦੇ। ਤੇ ਵੀ ਵਿੱਚ ਭਰਾ ਕਹਿੰਦੇ ਸੀ ਬਾਈ ਮੈਗਜ਼ੀਨ ਛਿੜਕ ਦਈਏ ਤੇ ਯੂਰੀਆ ਕਿੰਨਾ ਪਾਈਏ। ਬਾਈ ਯਾਰ ਗੱਟਾ ਵੀ ਬਹੁਤ ਆ, ਜੇ ਤੁਹਾਡੀ ਪਰਾਲੀ 'ਚ ਬੀਜੀ ਹੋਈ ਆ ਹੈਪੀ ਸੀਡਰ ਨਾਲ, ਉੱਥੇ ਗੱਟੇ ਤੋਂ ਟਪਾ ਦਿਓ ਜੀ ਥੋੜ੍ਹੀ ਜਿਹੀ, ਕਿਉਂ ਉੱਥੇ ਕੁਛ ਪਰਾਲੀ ਖਾ ਜੂ ਤੁਹਾਡਾ ਯੂਰੀਆ। ਤੇ ਮੈਗਜ਼ੀਨ ਛਿੜਕ ਲਓ ਯਾਰ, ਵਧੀਆ ਚੀਜ਼ ਹੈਗੀ, ਜੇ ਕਰ ਲਓਗੇ ਹਿੰਮਤ ਮਾੜੀ ਜੀ, ਚੰਗੀ ਹੋਈ ਆ ਯਾਰ, ਮਾੜੀ ਤਾਂ ਉਹ ਹੈ ਨਹੀਂ, ਉਹਦੇ ਵਿੱਚ ਸਲਫਰ ਹੁੰਦਾ ਗਾ। ਤੇ ਅੱਧਾ ਕਿੱਲੋ ਡੋਜ਼ ਆ ਉਹ ਕਿੱਲੇ ਦੀ, ਸੌ ਲੀਟਰ 'ਚ ਅੱਧਾ ਅੱਧਾ ਕਿੱਲੋ ਘੁਲਦੀ ਆ ਉਹ, ਦੋ ਸੌ ਲੀਟਰ 'ਚ ਕਿੱਲੋ ਘੁਲਦੀ ਆ। ਅੱਧਾ ਕਿੱਲੋ ਵੀ ਛਿੜਕ ਕੇ ਦੇਖੀ ਯਾਰ ਵਧੀਆ ਗੀ, ਕਿੱਲੋ ਵੀ ਛਿੜਕ ਕੇ ਦੇਖੀ ਉਹ ਵੀ ਠੀਕ ਆ। ਤੇ ਵਿੱਚ ਯੂਰੀਆ ਪਾਉਣਾ ਪਾ ਲਿਓ ਮਾੜਾ ਮੋਟਾ, ਨੈਨੋ ਜਿਹਾ ਪਿਆ ਉਹ ਸੁੱਟ ਲਿਓ, ਤੇ ਨੈਨੋ ਡੀ ਏ ਪੀ ਇਹ ਇਕੱਠਾ ਕਰਕੇ ਨਾ ਪਾਇਓ ਪਰ, ਤੇ ਨੈਨੋ ਯੂਰੀਆ ਜ਼ਰੂਰ ਵਿੱਚ ਘੁਲ ਜੂਗਾ, ਉਹ ਘੋਲ ਲਿਓ। ਤੇ ਬਾਈ ਆਪਦੇ ਵਾਹਣ ਦੀ ਕੰਡੀਸ਼ਨ ਦੇਖੋ ਯਾਰ ਜਾ ਕੇ ਖੇਤ, ਜੇ ਤੁਹਾਡੇ ਵਾਹਣ ਹਜੇ ਗਿੱਲ ਪਈ ਆ ਥੱਲੇ ਯਾਰ ਪੱਟ ਕੇ ਦੇਖ ਲਓ ਮਾੜਾ ਜਿਹਾ, ਜੇ ਥੱਲੇ ਗਿੱਲ ਪਈ ਆ ਹਜੇ ਕੋਈ ਲੋੜ ਨਹੀਂ। ਜੇ ਕਣਕ ਵਾਧਾ ਵੱਧ ਵਧੀ ਜਾਂਦੀ ਆ ਆਪਦੇ ਯਾਰ ਹਿਸਾਬ ਨਾਲ ਚੱਲੀ ਜਾਂਦੀ, ਜੇ ਤੁਹਾਨੂੰ ਐਂ ਲੱਗਦਾ ਵੀ ਕਣਕ ਖੜ ਜੇ ਗਈ ਯਾਰ ਬਸ ਹੁਣ ਵੀ ਵਧਣੋਂ ਹੀ ਆਪਣੇ ਆਪਾਂ ਨੂੰ ਅੱਖਾਂ 'ਚ ਨਾ ਨਹੀਂ ਦਿਸਣ ਲੱਗ ਜਾਂਦਾ ਆਪਦਾ ਖੇਤ ਵੀ ਯਾਰ ਹੁਣ ਤਾਂ ਬਸ ਹੁਣ ਨਹੀਂ ਗਰੋਥ ਕਰਦੀ, ਖੜ ਗਈ ਇਹ, ਫੇਰ ਤੁਸੀਂ ਪਾਣੀ ਲਾ ਲਓ, ਫੇਰ ਕੋਈ ਚੱਕਰ ਨਹੀਂ। ਮੈਂ ਤੁਹਾਨੂੰ ਦਿਖਾਉਣਾ ਆਪਣੀ ਕਣਕ ਕਿਵੇਂ ਦੀ ਹੈਗੀ, ਆ ਜਾਓ ਤੇ ਬਈ ਹੁਣ ਆਹ ਦੇਖੋ ਬਈ, ਆਹ ਦੇ ਪੂਰੀ ਵਧੀਆ ਯਾਰ ਗਰੋਥ ਇਹ ਕਰੀ ਜਾਂਦੀ ਹੈ ਹਜੇ, ਨਾਲੇ ਕੋਈ ਜਿਹੜਾ ਦਾਣਾ ਨਿਕਲਿਆ ਨਹੀਂਗਾ ਉਹ ਵੀ ਨਾ ਰਲ ਜੂਗਾ। ਆਹ ਦੇ ਨਾ ਕਿੱਡੀ ਕਿੱਡੀ ਹੋ ਗਈ, ਤੁਸੀਂ ਐਂ ਦੇਖੋ, ਹੁਣ ਮੈਂ ਤੁਹਾਨੂੰ ਇੱਥੇ ਕਰਕੇ ਦਿਖਾਉਣਾ ਵੀ ਯਾਰ ਤੁਸੀਂ ਐਂ ਲਾ ਲਓ ਵੀ ਹੱਥ ਹੱਥ ਕਣਕ ਹੋਣ ਵਾਲੀ ਆ ਤੇ ਹਜੇ ਵਧੀਆ ਗਰੋਥ ਕਰੀ ਜਾਂਦੀ ਹੈ ਯਾਰ। ਇਹਨੂੰ ਹਜੇ ਮੇਰੇ ਹਿਸਾਬ ਨਾਲ ਪਾਣੀ ਦੀ ਕੋਈ ਲੋੜ ਨਹੀਂ, ਵੀ ਐਵੇਂ ਕੀ ਫਾਇਦਾ ਯਾਰ ਇਹਨੂੰ ਡੁਬੋ ਦਈਏ ਪਹਿਲਾਂ ਹੀ। ਤੇ ਜੇ ਇਹ ਮੇਰਾ ਤਜਰਬਾ ਆਪਦਾ ਹੈਗਾ ਗਾ ਵੀ ਜੇ ਪਹਿਲੇ ਪਾਣੀ ਤੇ ਕਣਕ ਦਬ ਗਈ ਉਹ ਤੇ ਕੁਛ ਮਰਜ਼ੀ ਛਿੜਕੀ ਜਾਏ ਬਈ, ਉਹ ਐਂਡ ਤੱਕ ਕੁ ਕੁਸੇ ਕਿਸੇ ਚੀਜ਼ ਨਾਲ ਵੀ ਰਲਦੀ ਨਹੀਂ ਯਾਰ। ਵੀ ਜੇ ਤੁਹਾਡੀ ਪਹਿਲੇ ਪਾਣੀ ਤੇ ਕਣਕ ਚੱਲ ਪਈ ਫਿਰ ਉਹ ਤੇ ਕੁਛ ਵੀ ਨਾ ਕਰੋ, ਚਾਹੇ ਇਕੱਲਾ ਯੂਰੀਆ ਪਾਈ ਜਾਇਓ, ਤੇ ਉਹ ਫਿਰ ਉਹ ਤਾਂ ਵੀ ਝਾੜ ਵੱਧ ਦੇ ਜੂਗੀ। ਇਹ ਤਾਂ ਮੇਰੇ ਆਪਦੇ ਤਜਰਬੇ ਆ ਬਈ। ਜੇ ਕਿਸੇ ਦੇ ਵਾਹਣ ਜਾਂ ਰੇਤ ਲਿਆ ਉੱਥੇ ਤਾਂ ਕੋਈ ਚੱਕਰ ਨਹੀਂ, ਉਹ ਤਾਂ ਵੀਹ ਦਿਨਾਂ ਵਾਲਾ ਵੀ ਚੱਲ ਜੂਗਾ, ਵੀਹ ਦਿਨਾਂ ਤੋਂ ਪਾਣੀ ਛੱਡ ਲੈਣਗੇ ਕਿ ਉਹ ਰੇਤਲੇ ਵਾਹਣ ਆ ਬਾਈ, ਪਾਣੀ ਖੜਦਾ ਨਹੀਂਗਾ, ਪੀ ਜਾਣਗੇ ਹਨਾ। ਜਿਹੜੇ ਡਾਕਰ ਵਾਹਣ ਆ ਬਾਈ ਉਹ ਨਾ ਗਲਤੀ ਕਰ ਲਿਓ, ਉਹ ਤਾਂ ਕੁਛ ਨਹੀਂ ਹੁੰਦਾ, ਪੰਜ ਚਾਰ ਦਿਨ ਵੱਧ ਹੀ ਲੰਘਾ ਲਓ, ਕੋਈ ਫਰਕ ਨਹੀਂ ਪੈਂਦਾ। ਹੁਣ ਆਹ ਦੇਖੋ ਆਪਣੀ ਆਹ ਪੂਰਾ ਵਾਹਣ ਭਰੀ ਖੜੀ ਆ ਲੈ, ਪੂਰਾ ਕੈਮਰੇ 'ਚ ਵੀ ਯਾਰ ਪੂਰਾ ਘੈਂਟ ਚਮਕਾਰਾ ਮਾਰਦੀ ਆ, ਊਂ ਅੱਖਾਂ ਨਾਲ ਤਾਂ ਵੱਧ ਹੀ ਆ ਇਹ।
ਤੇ ਹਜੇ ਆਪਾਂ ਪਾਣੀ ਇਹ 'ਚ ਚਲਾਇਆ ਨਹੀਂਗਾ ਹਜੇ ਪੰਜ, ਇਹ ਆਪਣੀ ਵੀਹ ਦਿਨਾਂ ਦੀ ਕਣਕ ਆ, ਹਜੇ ਪੰਜ ਛੇ ਦਿਨ ਪੰਜ ਛੇ ਦਿਨ ਤਾਂ ਆਪਾਂ ਹੋਰ ਲੰਘਾ ਹੀ ਦੇਵਾਂਗੇ ਆਰਾਮਦਾਰੀ ਨਾਲ, ਕੋਈ ਫਰਕ ਨਹੀਂ ਪੈਂਦਾ ਯਾਰ। ਕਰਨੀ ਤਾਂ ਖੇਤੀ ਹੋਈ ਆ, ਵਿਹਲੇ ਹੋ ਕੇ ਕਿਹੜਾ ਨੌਕਰੀ ਤੇ ਲੱਗਣਾਗਾ ਵੀ ਆਪਾਂ ਤਾਂ ਦਫ਼ਤਰ ਜਾਣਾ ਹੁੰਦਾ ਯਾਰ, ਅੱਜ ਛੁੱਟੀ ਐ ਐਤਵਾਰ ਆ ਵੀ ਨਿਮੇੜੋ ਕੰਮ, ਇਹੋ ਜਿਹਾ ਤਾਂ ਕੋਈ ਚੱਕਰ ਹੀ ਨਹੀਂ ਯਾਰ। ਜੋ ਖੇਤੀ ਵੀ ਕਰਨੀ ਆ, ਰਹਿਣੀ ਖੇਤ ਆ ਹਰ ਵਕਤ, ਇੱਕ ਦਿਨ ਪਹਿਲਾਂ ਕਿ ਇੱਕ ਦਿਨ ਮਗਰੋਂ ਕੀ, ਖੇਤੀ ਦਾ ਬਾਈ ਆਹੀ ਨਜ਼ਾਰਾ ਹੈਗਾ ਵੀ ਆਪਦੇ ਹੱਥ 'ਚ ਆ ਸਾਰਾ। ਅੱਜ ਨਹੀਂ ਹੋਇਆ ਕੰਮ ਕੱਲ੍ਹ ਨੂੰ ਹੋ ਜੂ, ਕੱਲ੍ਹ ਨੂੰ ਨਹੀਂ ਹੋਇਆ ਪਰਸੋਂ ਨੂੰ ਹੋ ਜੂ, ਇਹੀ ਬਸ ਨਜ਼ਾਰਾ ਹੈਗਾ ਖੇਤੀ ਦਾ, ਹੋਰ ਕੋਈ ਨਜ਼ਾਰਾ ਨਹੀਂ ਗਾ। ਤੇ ਹੋਰ ਤਾਂ ਸਾਰੇ ਤਰਲੇ ਹੀ ਇਹਦੇ ਵਿੱਚ। ਤੇ ਬਾਈ ਆਪ ਤੋਂ ਆਪਣੇ ਵਾਹਣਾ, ਜੇ ਤੁਹਾਡੇ ਵਾਹਣ ਖੁਸ਼ਕ ਆ ਤਾਂ ਛੱਡ ਲਓ ਪਾਣੀ, ਜੇ ਤੁਹਾਡੇ ਰੌਣੀ ਕਰਕੇ ਬੀਜਿਆ ਤਾਂ ਚਾਲੀ ਦਿਨਾਂ ਤੋਂ ਵੀ ਲਾ ਲਓਗੇ ਯਾਰ, ਕੋਈ ਚੱਕਰ ਨਹੀਂ, ਚਾਲੀ ਦਿਨਾਂ ਤੱਕ ਪੂਰੀ ਵਧੀਆ ਗਰੋਥ ਕਰੂ ਕਣਕ। ਤੇ ਹੁਣ ਸਾਡਾ ਸੁਪਰ ਸੀਡਰ ਨਾਲ ਬੀਜਿਆ ਹੋਇਆ ਮਗਰ ਆਹ ਪੂਰੀ ਹਰੇਬਾਈ ਮਾਰਦੀ ਆ। ਇਹ ਹੁਣ ਅਸੀਂ ਪੈਂਤੀ ਚਾਲੀ ਦਿਨਾਂ ਤੇ ਪਾਣੀ ਲੈ ਕੇ ਜਾਵਾਂਗੇ ਤਾਂ ਬਈ ਜੋ ਵਾਹਣ ਗਿੱਲਾ ਵਾਲਾ ਸੀ ਜਦੋਂ ਬੀਜਿਆ ਸੀ, ਜੇ ਪਹਿਲਾਂ ਪਾਣੀ ਲਾਉਣ ਦੀ ਕੋਸ਼ਿਸ਼ ਕਰਾਂਗੇ ਕਣਕ ਦਬੂਗੀ, ਉਹਦਾ ਕੀ ਫਾਇਦਾ, ਨੁਕਸਾਨ ਕਰੇ ਦਾ। ਤੇ ਇੰਨੀ ਕੁ ਜਾਣਕਾਰੀ ਦੇਣੀ ਸੀ ਬਾਈ। YouTube ਤੇ Facebook channel ਆਪਣਾ ਫੋਲੋ ਕਰ ਲਓ। ਧੰਨਵਾਦ ਜੀ।